ਪਰਚੀ ਅੱਗੇ ਰੱਖ ਕੇ ਗਏ।
ਅੱਜ ਰੱਖ ਕੇ ਫਾਇਰਿੰਗ ਕਰਨ ਤੋਂ ਬਾਅਦ ਅੰਦਰ ਪਰਚੀ
ਦਿਮਾਗ ਥੋੜੀ ਵਰਤਦੇ ਆ। ਕੈਮਰੇ ਸ਼ਹਿਰ ਦੇ ਲੱਗੇ, ਆਪਣੀ ਸੇਫਟੀ ਆ ਕਰਨੀ।
ਇਹ ਪਤਾ ਨਹੀਂ ਕੀ ਹੋ ਗਿਆ।
ਪਤਾ ਬੰਦ ਕਰਾ ਕੇ।
ਜਦੋਂ ਨਰਾਇਣ ਤੇ ਚੱਲੀ ਸੀਗੀ, ਅਸੀਂ ਉਹਦੇ ਪਰ ਰੌਲਾ ਪਾਇਆ, ਕੈਮਰੇ ਲਵਾ ਲਓ।
ਅੰਦਰ ਕਿੰਨੇ ਜਣੇ ਕਿੰਨੇ ਜਣੇ?
ਹਰਜੋਤ ਸਿੰਘ।
ਬਾਹਰੋਂ ਆਵਾਜ਼ ਹੀ ਪਟਾਕੇ ਤੇ ਮੈਨੂੰ ਲੱਗਾ ਜਿੱਦਾਂ ਨਗਰ ਕੀਰਤਨ ਕਰਕੇ ਪਟਾਕੇ ਚਲਾਉਂਦੇ ਹੋਣੇ ਆ, ਤੇ ਮੈਂ ਆਪਣੇ ਧਿਆਨ ਤੋਂ ਬੱਤੀ ਕਰਦਾ ਸੀ। ਜਦੋਂ ਮੈਂ ਬਾਹਰ ਨੂੰ ਦੇਖਿਆ ਤੇ ਦੋ ਮੁੰਡੇ ਸੀਗੇ, ਤਿੰਨ ਜਣੇ, ਮੂੰਹ ਢੱਕੇ ਸੀ ਉਹਨੇ। ਜਿੱਦਾਂ ਉਹਨੇ ਪਿਸਤੌਲ ਫੜੇ ਅੰਦਰ ਨੂੰ ਆਏ ਤੇ ਮੇਰੇ ਕੋਲ ਆ ਕੇ ਉਹਨੇ ਪਰਚੀ ਰੱਖ ਕੇ ਤੇ ਵਾਪਸ ਮੋਟਰਸਾਈਕਲ ਬੈਠੇ ਅੱਧੇ ਚਲੇ ਗਏ ਉਹ। ਕਿਹਾ ਕੁਝ ਨਹੀਂ ਉਹਨੇ।
ਇਸ ਵੇਲੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਤੋਂ ਅੱਧਾ ਕੁ ਘੰਟਾ ਪਹਿਲਾਂ ਹੋ ਗਿਆ ਜੀ।
ਫਾਇਰਿੰਗ ਕਿੰਨੇ ਚਿਰ ਬਾਅਦ ਸ਼ੁਰੂ ਕੀਤੀ ਹੈ?
ਫਾਇਰਿੰਗ ਉਹਨੇ ਆਉਂਦੇ ਨੇ ਸ਼ੁਰੂ ਕਰ ਦਿੱਤੀ, ਪਹਿਲਾਂ ਫਾਇਰਿੰਗ ਕੀਤੀ ਉਹਨੇ।
ਫਾਇਰਿੰਗ ਕਰਨ ਤੋਂ ਬਾਅਦ 'ਚ ਪਰਚੀ ਦਿੱਤੀ ਤੁਹਾਨੂੰ?
ਬਾਅਦ 'ਚ ਪਰਚੀ ਆ ਕੇ ਫੜਾਈ ਉਹਨੇ।
ਉਹਨਾਂ ਨੇ ਕੋਈ ਮੈਸੇਜ ਦਿੱਤਾ ਹੋਵੇ ਤੁਹਾਨੂੰ?
ਮੈਸੇਜ ਕੋਈ ਨਹੀਂ ਦਿੱਤਾ, ਮੈਂ ਪਰਚੀ ਫੜਾ ਕੇ ਨਾਲੇ ਚਲੇ ਗਏ।
ਤੁਹਾਡੇ ਹਿਸਾਬ ਨਾਲ ਕਿੰਨੇ ਟੋਟਲ ਫਾਇਰ ਹੋਏ ਨੇ?
ਮੇਰੇ ਹਿਸਾਬ ਨਾਲ ਦਸ ਬਾਰਾਂ ਤਾਂ ਹੋ ਹੀ ਗਏ ਆ ਜੀ।
ਦਸ ਬਾਰਾਂ ਟੋਟਲ ਇੱਕ ਰਿਵਾਲਵਰ ਵਿੱਚੋਂ ਹੀ ਇੰਨੇ ਇੰਨੇ ਫਾਇਰ ਹੋਏ?
ਤਿੰਨ ਬੱਚੇ, ਤਿੰਨ ਤਿੰਨ ਤਿੰਨਾਂ ਕੋਲ ਰਿਵਾਲਵਰ ਸੀ।
ਤਿੰਨ ਜਾਣੇ ਸੀ।
ਤਿੰਨ ਰਿਵਾਲਵਰ ਚੱਲੇ।
ਹਾਂਜੀ।
ਠੀਕ ਹੈ ਜੀ, ਤੇ ਹੋਰ ਕੋਈ ਨੁਕਸਾਨ?
ਨੁਕਸਾਨ ਤਾਂ ਕੋਈ ਨਹੀਂ, ਬਸ ਸਾਹਮਣੇ ਬੋਰਡ ਤੇ ਮਾਰੀਆਂ ਜੀ ਗੋਲੀਆਂ।
ਬੋਰਡ ਤੇ, ਬਾਕੀ ਹੋਰ ਕੋਈ ਮਤਲਬ ਅੰਦਰ ਕੋਈ ਨੁਕਸਾਨ ਕੋਈ?
ਅੰਦਰ ਤਾਂ ਕੋਈ ਨੁਕਸਾਨ ਨਹੀਂ ਹੋਇਆ।
ਤੁਹਾਨੂੰ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ, ਗੱਲਬਾਤ
ਨਹੀਂ, ਕੋਈ ਗੱਲਬਾਤ ਨਹੀਂ।
ਇਸ ਵੇਲੇ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ ਪੌਣੇ ਕੁ ਦਸ ਵਜੇ ਹੋਈ ਗਏ ਜੀ।
ਕਿਹੜੇ ਮੋਟਰਸਾਈਕਲ ਸੀਗੇ?
ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ।
ਕਿੱਧਰੋਂ ਆਏ ਸੀਗੇ ਜੀ ਉਹ?
ਬ- ਆਏ ਤਾਂ ਪਤਾ ਨਹੀਂ
ਇੱਧਰ ਇੱਧਰ ਸਿੱਧੇ ਆਈ ਆ, ਇੱਧਰ ਨੂੰ ਸਿੱਧੇ ਚਲੇ
ਜੀ ਜੀ ਕਿੱਦਾਂ ਦੇ ਸੀਗੇ ਦੇਖਣ ਨੂੰ?
ਦੇਖਣ ਤੋਂ ਹਾਈਟ ਤੇ ਸੀਗੇ, ਜਿੱਦਾਂ ਸਤਾਈ ਅਠਾਈ ਸਾਲ ਦੇ ਮੁੰਡੇ ਸੀਗੇ।
ਕੀ ਉਹਨਾਂ ਨੇ ਮੂੰਹ ਢੱਕੇ ਹੋਏ ਸੀ?
ਮੂੰਹ ਮਫਲਰ ਨਾਲ ਢੱਕੇ ਹੋਏ ਸੀਗੇ ਤਿੰਨਾਂ ਦੇ।
ਕੱਪੜੇ ਕਿੱਦਾਂ ਦੇ ਪਾਏ ਸੀ ਉਹਨਾਂ ਨੇ?
ਕੱਪੜੇ ਜਿੱਦਾਂ ਉਹਨੇ ਜੀਨ ਦੀ ਪੈਂਟ ਪਾਈ ਸੀਗੀ, ਉੱਪਰ ਜੈਕਟ ਪਾਈ ਹੋਈ ਸੀ।
ਆਈਡੀਆ ਜਾਂ ਕਿੰਨੀ ਕੁ ਉਮਰ ਦੇ ਹੋਣਗੇ?
ਆਈਡੀਆ ਇੰਨੀ ਕੁ ਹੋਣੀ ਹੈ, ਸਤਾਈ ਅਠਾਈ ਸਾਲ ਦੇ ਤਾਂ ਹੋਣੇ ਮੁੰਡੇ।
ਸਰ, ਅੱਜ ਮਾਹਿਲਪੁਰ ਮੇਨ ਚੌਂਕ ਦੇ ਵਿੱਚ ਜਿਹੜੀ ਦਿਨ ਦਿਹਾੜੇ ਸਵੇਰੇ ਸਾਢੇ ਦਸ ਵਜੇ ਦੇ ਲਗਭਗ ਦਸ ਬਾਰਾਂ ਫਾਇਰ ਜਿਹੜੇ ਕੀਤੇ ਗਏ ਆ CHAWLA CLOTH HOUSE ਤੇ, ਬੜੀ ਮੰਦਭਾਗੀ ਘਟਨਾ ਆ। ਔਰ ਇਹ ਦੋ ਚਾਰ ਦਿਨ ਤੋਂ ਮਾਹਿਲਪੁਰ ਦੇ ਵਿੱਚ ਘਟਨਾਵਾਂ ਹੋ ਰਹੀਆਂ ਆ ਔਰ ਜਿਹੜੀਆਂ ਬੜੀਆਂ ਮੰਦਭਾਗੀਆਂ, ਔਰ ਅਸੀਂ ਵਪਾਰੀ ਵਰਗ ਜਿਹੜਾ ਵਾ ਇਸ ਘਟਨਾਵਾਂ ਦੀ ਸਖਤ ਨਿੰਦਾ ਕਰਦੇ ਆ ਔਰ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ, ਐਸਐਸਪੀ ਹੁਸ਼ਿਆਰਪੁਰ ਜੀ ਨੂੰ ਬੇਨਤੀ ਕਰਦੇ ਆ ਕਿ ਇਹ ਜਿਹੜੇ ਹਮਲਾਵਰ ਆ ਤੁਰੰਤ ਫੜੇ ਜਾਣ, ਤਾਂ ਜੋ ਜਿਹੜਾ ਵਪਾਰੀ ਵਰਗ ਆ ਉਹ ਸੁੱਖ ਦਾ ਸਾਹ ਲਵੇ। ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਪੰਜਾਬ ਵਿੱਚ ਅਮਨ ਸ਼ਾਂਤੀ ਕਾਇਮ ਰੱਖਣ ਵਿੱਚ ਉਹ ਵਪਾਰੀ ਵਰਗ ਦਾ ਪੂਰਨ ਸਹਿਯੋਗ ਕਰਨ ਔਰ ਇਹ ਹਮਲਾਵਰ ਜਲਦੀ ਤੋਂ ਜਲਦੀ ਫੜੇ ਜਾਣ, ਤਾਂ ਜੋ ਮਾਹਿਲਪੁਰ ਦੇ ਵਿੱਚ ਦੁਕਾਨਦਾਰ ਜਿਹੜੇ ਅੱਜ ਸਹਿਮੇ ਹੋਏ ਆ ਉਹ ਸੁੱਖ ਸ਼ਾਂਤੀ ਨਾਲ ਆਪਣਾ ਦੁਕਾਨਦਾਰੀ ਕਰ ਸਕਣ।
ਤਾਂ ਹਜੇ ਮੌਕਾ ਦੇਖਦੇ ਪਏ ਆ ਜੀ, ਹਜੇ ਤਾਂ ਕੈਮਰੇ ਕੂਮਰੇ ਚੈੱਕ ਕਰਦੇ ਪਏ ਆ। ਹਾਂਜੀ,
ਕਹੋਗੇ ਇਨਫੋਰਮੇਸ਼ਨ ਕਿੱਦਾਂ ਤੁਹਾਨੂੰ ਮਿਲੀ?
ਇਨਫੋਰਮੇਸ਼ਨ ਦੁਕਾਨ ਤੋਂ ਫੋਨ ਆਇਆ ਹੈਗਾ ਤੇ ਚੌਂਕ 'ਚ ਸਾਡਾ ਡਿਊਟੀ ਤੇ ਮੁੰਡਾ ਵਾ ਇੱਕ ਖੜਾ, ਉਹਨੇ ਦੱਸਿਆ।
ਸਰ, ਸ਼ਹਿਰ ਦੇ ਵਿੱਚ ਕਿਹਾ ਜਾ ਰਿਹਾ ਕਿ ਬਾਰਾਂ ਫਾਇਰ ਹੋਏ ਆ, ਕਿੰਨੇ ਹੋਏ ਆ, ਕਿਆ ਕਿ ਦੱਸ ਰਹੇ ਆ?
ਹੈ ਇੰਨੇ ਕੁ ਹੋਏ ਆ, ਬਾਰਾਂ ਕੁ ਹੋਏ ਆ।
ਸਰ, ਕੀ ਇਨਫੋਰਮੇਸ਼ਨ ਅੱਗੇ ਕੀਤੀ ਜਾ ਰਹੀ ਹੈ, ਕਾਰਵਾਈ ਕੀਤੀ ਜਾ ਰਹੀ?
ਅੱਗੇ CCTV ਚੈੱਕ ਕਰ ਰਹੇ ਆ ਹਜੇ, ਉਹ ਤੋਂ ਫਿਰ ਜੋ ਮਿਲਦਾ ਕਲੂ ਉਸ ਮੁਤਾਬਕ ਕਰਾਂਗੇ ਕਾਰਵਾਈ।
ਸਰ, ਅਸੀਂ ਮੌਕੇ ਤੇ ਹੀ ਇੱਥੇ ਹੀ ਮਾਲ।
ਨਹੀਂ, ਇਹਨਾਂ ਦੇ ਕੈਮਰੇ ਖਰਾਬ ਆ ਥੋੜੇ, ਉਹ ਚੈੱਕ ਕਰਦੇ ਪਏ ਆਸ-ਪਾਸ ਦੇ। ਹਾਂਜੀ ਹਾਂਜੀ, ਕੋਸ਼ਿਸ਼ ਪੂਰੀ ਆ, ਫੜੇ ਜਾਣੇ।